ਗੁਰਮੁਖ ਦਾ ਫਰਜ਼ ਹੈ ਅਖੀਰਲੇ ਸਾਹ ਤੱਕ ਸਮਝਾਉਂਦਾ ਹੀ ਹੈ, ਪਿਆਰ ਨਾਲ ਹੀ ਸਮਝਾਉਣਾ ਹੁੰਦਾ ਹੈ। ਨਹੀਂ ਕੋਈ ਸਮਝਦਾ, ਉਹ ਉਹਦੀ ਆਪ ਦੀ ਮਰਜ਼ੀ ਹੁੰਦੀ ਹੈ। ਤੇ ਸ਼ਾਹੂਕਾਰ ਜੀ ਨਹੀਂ ਸਮਝੇ, ਕਿਉਂਕਿ ਮਾਇਆ ਫੁਰਨੇ ਬਣਾਉਂਦੀ ਹੈ। ਅੰਦਰ ਤ੍ਰਿਸ਼ਨਾ ਵੱਧਦੀ ਗਈ। ਪਹਿਲੋਂ ਆਪ ਦਾ ਸੋਚਦਾ ਰਿਹਾ, ਫਿਰ ਆਪਦੇ ਬੱਚਿਆਂ ਦਾ ਸੋਚਣ ਲੱਗ ਪਿਆ। ਜਦੋਂ ਬੱਚੇ ਵਿਆਹੇ ਗਏ, ਫਿਰ ਉਹਨਾਂ ਦੇ ਬੱਚਿਆਂ ਦਾ ਸੋਚਣ ਲੱਗ ਪਿਆ। ਇੱਕ ਕੁੱਲੀ ਦੀ ਤਰ੍ਹਾਂ ਭਾੜਾ ਇਕੱਠਾ ਕਰਦਾ ਰਿਹਾ, ਆਪ ਦਾ ਨਹੀਂ ਸੋਚਿਆ ਵੀ ਮੇਰਾ ਵੀ ਕੋਈ ਹਿਸਾਬ ਕਿਤਾਬ ਹੋਣਾ ਹੈ। ਸਮਾਂ ਆਇਆ, ਸਰੀਰ ਛੱਡ ਗਿਆ। ਜਮ ਆਏ, ਸ਼ਾਹੂਕਾਰ ਜੀ ਨੂੰ ਸਰੀਰ ਤੋਂ ਕੱਢਿਆ, ਪਾਸੇ ਕਰ ਦਿੱਤਾ। ਉਸ ਦੀ ਉਦਾਹਰਨ ਹੈ Gurbani ਵਿੱਚ। ਉਹ ਬਲਦ ਦੀ ਜੂਨ ਵਿੱਚ ਚਲਾ ਗਿਆ। ਗੁਰਮੁਖ ਲੰਘਦੇ ਜਾ ਰਹੇ ਨੇ ਭਗਤ ਕਬੀਰ ਜੀ, ਉਹਨਾਂ ਦੇਖਿਆ ਵੀ ਇੱਕ ਜ਼ਿਮੀਂਦਾਰ ਉਹ ਬਲਦ ਨੂੰ ਕੁੱਟ ਰਿਹਾ ਹੈ, ਡੰਡੇ ਮਾਰਦਾ ਪਿਆ ਹੈ ਵੀ ਖੜਾ ਹੋ ਕੇ ਕੰਮ ਤੇ ਲੱਗੇ। ਉਹ ਖੜਾ ਨਹੀਂ ਹੋ ਰਿਹਾ। ਸਮਝਾਉਂਦੇ ਨੇ ਵੀ ਕਿਉਂ ਮਾਰਦੇ ਹੋ, ਬੇਜ਼ੁਬਾਨ ਹੈ, ਜਿਵੇਂ ਆਪਾਂ ਕਈ ਦਫਾ ਕਹਿ ਦਿੰਦੇ ਹਾਂ। ਉਹ ਮਿਲਦੀ ਕਰਮ ਦੀ ਸਜ਼ਾ ਹੀ ਹੁੰਦੀ ਹੈ। ਕਿਸੇ ਨੂੰ ਜਦੋਂ ਪੈਂਦੇ ਨੇ ਤੇ ਉਸਦੇ ਕਰਮਾਂ ਦੇ ਹੀ ਪੈਂਦੇ ਨੇ। ਉਸ ਨੂੰ ਵੀ ਪੈ ਰਹੇ ਸੀ, ਆਪਦੇ ਕਰਮਾਂ ਦੇ ਹੀ ਪੈ ਰਹੇ ਸੀ। ਪਰ ਭਗਤ ਦਿਆਲੂ ਨੇ, ਗੁਰਮੁਖ ਦਿਆਲੂ ਨੇ, ਉਹ ਕਹਿੰਦੇ ਨੇ ਵੀ ਰਹਿਣ ਦਿਓ, ਮੈਂ ਖੜਾ ਕਰ ਦਿੰਦਾ ਇਸ ਨੂੰ। ਉਹ ਕਹਿੰਦੇ ਨੇ ਵੀ ਤੁਸੀਂ ਕੀ ਕਰੋਗੇ? ਉਹਨੂੰ ਕਹਿਣ ਲੱਗੇ ਵੀ ਤੂੰ ਖੜਾ ਹੋ ਸਾਈਡ ਤੇ। ਥੋੜ੍ਹਾ ਜਿਹਾ ਕੋਲ ਗਏ ਨੇ। ਗੁਰਮੁਖਾਂ ਨੂੰ ਦ੍ਰਿਸ਼ਟੀ ਦੀ ਪੜ੍ਹਾਈ ਹੁੰਦੀ ਹੈ, ਉਹ ਦ੍ਰਿਸ਼ਟੀ ਪੜ੍ਹਨੀ ਜਾਣਦੇ ਨੇ, ਜਾਨਵਰ ਨਾਲ ਵੀ ਗੱਲ ਕਰ ਲੈਂਦੇ ਨੇ। ਜਿਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਨੇ ਜਦੋਂ ਸਰਪ ਨੇ ਛਾਇਆ ਕੀਤੀ, ਦ੍ਰਿਸ਼ਟੀ ਪਾਈ, ਮਹਾਰਾਜ ਨੇ ਦ੍ਰਿਸ਼ਟੀ ਪਾਈ, ਸਰਪ ਨੇ ਛਾਇਆ ਕੀਤੀ ਸਿਰ ਤੇ। ਇਸ ਤਰ੍ਹਾਂ ਹੋਰ ਵੀ ਜਾਨਵਰ ਹੁੰਦੇ ਨੇ, ਮਦਦ ਕਰਨ ਲੱਗ ਪੈਂਦੇ ਨੇ। ਤੇ ਉਦੋਂ ਫਿਰ ਉਹ ਗੱਲ ਸੁਰਤੀ ਦੁਆਰਾ ਕਰਦਾ ਹੈ ਵੀ ਦੱਸਦਾ ਹੈ ਵੀ ਮੈਂ ਇਹਦਾ ਪਿਤਾ ਸੀ ਪਿਛਲੇ ਜਨਮ ਵਿੱਚ, ਤੇ ਹੁਣ ਇਹ ਮੈਨੂੰ ਕੁੱਟਦਾ ਪਿਆ ਹੈ। ਤੇ ਕਬੀਰ ਜੀ ਕਹਿਣ ਲੱਗੇ, ਫਿਰ ਮੈਂ ਤੈਨੂੰ ਸਮਝਾਉਂਦਾ ਸੀ ਉਦੋਂ, ਤੂੰ ਨਾਮ ਨਹੀਂ ਸੀ ਜਪਦਾ, ਤੂੰ ਕਹਿੰਦਾ ਸੀ ਪਰਿਵਾਰ ਨੂੰ ਕੌਣ ਪਾਲੇਗਾ, ਪਰਮਾਤਮਾ ਨੇ ਤੇਰੀ ਅਰਦਾਸ ਸੁਣੀ ਹੈ, ਤੇਰੇ ਪਰਿਵਾਰ ਵਾਸਤੇ ਤੈਨੂੰ ਦੁਬਾਰਾ ਭੇਜਿਆ ਹੈ, ਤੇਰੀ ਸੁਣਦੇ ਨੇ ਉਹ। ਹੁਣ ਖੜੇ ਹੋ ਕੇ ਚਲੋ ਕੰਮ ਕਰੋ। ਤੇ ਖੜਾ ਹੋ ਗਿਆ ਹੈ। ਪੁੱਛਦਾ ਹੈ ਉਸਦਾ ਲੜਕਾ ਜ਼ਿਮੀਂਦਾਰ ਵੀ ਤੂੰ ਇਹੋ ਜਿਹੀ ਕੰਨ ਵਿੱਚ ਕੀ ਗੱਲ ਕੀਤੀ?